ਮਾਈਸੈਲਫ ਡਾਕਟਰ ਅਮਰਜੀਤ ਸਿੰਘ, ਖੇਤੀਬਾੜੀ ਅਫਸਰ anandpursahib. ਹਾਂਜੀ। ਅੱਜ ਅਸੀਂ ਵਿਭਾਗ ਦੀਆਂ ਹਦਾਇਤਾਂ ਦੇ ਅਨੁਸਾਰ ਖੰਨਾ ਸੀਡ ਸਟੋਰ nangal ਰੇਡ ਕਰਨ ਪਹੁੰਚੇ ਹਾਂ। ਵਿਭਾਗ ਦੀਆਂ ਟੀਮਾਂ, ਅਦਰ ਡਿਪਾਰਟਮੈਂਟ ਸਾਡੇ ਨਾਲ ਨੇ। ਸੋ ਵਿਭਾਗ ਦੀਆਂ ਹਦਾਇਤਾਂ ਦੇ ਅਨੁਸਾਰ ਜਦੋਂ ਦੁਕਾਨ ਦੇ ਵਿੱਚ ਐਂਟਰ ਹੋਏ ਹੈ, ਉੱਥੇ ਸਾਨੂੰ ਤਿੰਨ ਜਿਹੜੀਆਂ ਕਿਸਮਾਂ ਹੈਗੀਆਂ ਹਾਈਬ੍ਰਿਡ ਦੀਆਂ, ਉਹ ਮਿਲੀਆਂ ਹੈਗੀਆਂ, ਜਿਨ੍ਹਾਂ ਦੀ ਟੋਟਲ ਜਿਹੜਾ ਹੈਗਾ ਇਕਿਆਸੀ ਕਿਲੋ, ਤਿੰਨ ਕਿਲੋ ਤੇ ਇੱਕੀ ਕਿਲੋ ਹੈ। ਟੋਟਲ ਕੁਆਂਟੀਟੀ ਜਿਹੜੀ ਦੇਖੀ ਗਈ ਹੈ ਇੱਕ ਸੌ ਪੰਜ ਕਿਲੋ ਹੈਗੀ ਆ। ਤੇ ਪੜਤਾਲ ਕਰਨ ਤੋਂ ਬਾਅਦ, ਦੇਖਣ ਤੋਂ ਬਾਅਦ ਇੱਕ ਚੀਜ਼ ਨੋਟ ਦੇ ਵਿੱਚ ਜ਼ਰੂਰ ਆਈ ਹੈ ਕਿ ਬੇਸ਼ੱਕ ਇਹ ਹਾਈਬ੍ਰਿਡ ਵੈਰਾਈਟੀਆਂ ਇੱਥੇ ਪਈਆਂ ਨੇ, ਇਹਨਾਂ ਦੀ ਜਿਹੜੀ ਡੇਟ ਆਫ ਵੈਲਿਡਿਟੀ ਹੈ, ਐਕਸਪਾਇਰ ਵੈਰਾਈਟੀਆਂ ਨੇ, ਕਹਿਣ ਦਾ ਮਤਲਬ ਇਹ ਹੈਗਾ ਹੈ। ਸੋ ਬਾਕੀ ਟੀਮ ਸਾਡੇ ਸਰ ਸਾਡੇ ਨਾਲ ਨੇ।
punjab ਸਰਕਾਰ ਦੀ ਹਦਾਇਤਾਂ ਦੇ ਅਨੁਸਾਰ ਦੱਸਿਆ ਜਾ ਰਿਹਾ ਵੀ ਹਾਈਬ੍ਰਿਡ ਬੀਜ ਨਹੀਂ ਰੱਖੇ ਜਾ ਸਕਦੇ, ਉਹ ਕਿਆ ਕਾਰਨ ਹੈ?
ਸਰ, ਹਾਈਬ੍ਰਿਡ ਬੀਜ ਜਿਹੜਾ ਹੈਗਾ, ਇਹਦੇ ਨਾਲ ਪਾਣੀ ਦੀ ਖਪਤ ਜਿਹੜੀ ਹੈਗੀ ਆ ਬਹੁਤ ਜ਼ਿਆਦਾ ਹੁੰਦੀ ਹੈ। ਇਸ ਕਰਕੇ punjab ਸਰਕਾਰ ਦਾ ਇਹ ਉਪਰਾਲਾ ਹੈਗਾ ਕਿ ਪੀਆਰ ਵੈਰਾਈਟੀਆਂ, ਪਰਮਲ ਵੈਰਾਈਟੀਆਂ ਜਿੰਨੀਆਂ ਵੀ ਹੈਗੀਆਂ ਨੇ, ਉਹਨਾਂ ਦੀ ਅਸੀਂ ਖੇਤੀ ਕਿਸਾਨਾਂ ਤੋਂ ਕਰਵਾਈ ਜਾਵੇ ਤੇ ਹਾਈਬ੍ਰਿਡ ਦੀ ਜਿਹੜੀ ਖੇਤੀ, ਕਿਉਂਕਿ ਬਹੁਤ ਜ਼ਿਆਦਾ ਪਾਣੀ ਦੀ ਖਪਤ ਕਰਦੇ ਨੇ, ਇਹਨਾਂ ਦੀ ਜਿਹੜੀ ਵਰਤੋਂ ਜਿਹੜੀ ਹੈਗੀ ਆ ਉਹ ਸਰਕਾਰ ਵੱਲੋਂ ਪਾਬੰਦੀ ਲਾਈ ਗਈ ਹੈ।
ਇਸ ਤੋਂ ਇਲਾਵਾ ਹੋਰ ਇੱਥੇ ਕਿਆ ਚੀਜ਼ ਬਰਾਮਦ ਹੋਈ ਹੈ?
ਸਰ, ਇੱਥੇ ਸਿਰਫ ਐਕਸਪਾਇਰ ਹਾਈਬ੍ਰਿਡ ਬੀਜ ਦੀਆਂ ਤਿੰਨ ਕਿਸਮਾਂ ਜਿਹੜੀਆਂ ਹੈਗੀਆਂ ਇੱਕ ਸੌ ਪੰਜ ਕਿਲੋ, ਇਹੀ ਸਾਨੂੰ ਮਿਲੀਆਂ ਨੇ।
ਇਹਦੇ ਬਾਰੇ ਕਿਆ ਕਾਰਵਾਈ ਹੈਗੀ, ਵਿਭਾਗ ਕਿਸ ਤਰ੍ਹਾਂ ਦੀ ਕਾਰਵਾਈ ਇਹਦੇ ਵਿੱਚ ਕਰਦਾ ਹੈ?
ਅਸੀਂ ਹਾਇਰ ਅਥਾਰਟੀਜ਼ ਨੂੰ ਹੁਣੇ ਇਨਫੋਰਮ ਕਰਾਂਗੇ, ਜੋ ਵੀ ਸਾਨੂੰ ਇਸ ਤੱਕ ਹਦਾਇਤਾਂ ਦਿੱਤੀਆਂ ਜਾਣਗੀਆਂ ਉਸ ਹਿਸਾਬ ਨਾਲ ਅਸੀਂ ਅਗਲੀ ਕਾਰਵਾਈ ਕਰਾਂਗੇ।
ਕਾਨੂੰਨ ਦੇ ਅਨੁਸਾਰ ਕਿਆ ਕਾਰਵਾਈ ਹੈ?
ਸਰ, ਮੈਂ ਆਪਣੇ ਸਰਕਾਰੀ ਵਕੀਲ ਨਾਲ ਉਹਨਾਂ ਨਾਲ ਗੱਲ ਕਰਾਂਗਾ, ਜੋ ਵੀ ਹੈਗਾ, ਜੋ ਵੀ ਕਾਰਵਾਈ ਬਣਦੀ ਹੈ ਤੁਹਾਨੂੰ ਵੀ ਦੱਸ ਦਿੱਤੀ ਜਾਵੇਗੀ।
ਨਮਸਕਾਰ ਜੀ, ਮੈਂ ਤਹਿਸੀਲਦਾਰ ਸੁਮੀਤ ਢਿੱਲੋਂ, ਤਹਿਸੀਲਦਾਰ nangal ਅਤੇ anandpursahib. ਸਾਨੂੰ ਇਹ ਨਿਊਜ਼ ਮਿਲੀ ਸੀ ਕਿ ਅ, nangal ਵਿਖੇ ਜਿਹੜੀ ਹਾਈਬ੍ਰਿਡ ਵੈਰਾਈਟੀ ਪੈਡੀ ਦੀ, ਜੋ ਕਿ ਗਵਰਨਮੈਂਟ ਨੇ ਬੈਨ ਕੀਤੀ ਹੋਈ ਹੈ, ਉਹਦੀ ਸੇਲ ਇੱਥੇ ਚੱਲ ਰਹੀ ਹੈ। ਤਾਂ ਅਸੀਂ ਉਸੇ ਨਿਊਜ਼ ਦੀ ਪੜਤਾਲ ਲਈ ਐਗਰੀਕਲਚਰ ਡਿਵੈਲਪਮੈਂਟ ਅਫਸਰ ਸਾਹਿਬ ਨਾਲ ਅਤੇ police ਦੇ ਨਾਲ ਇੱਥੇ ਪਹੁੰਚੇ ਅਤੇ ਸ਼ਾਪ ਦੀ ਅਸੀਂ ਚੈਕਿੰਗ ਕੀਤੀ। punjab ਸੀਡ ਸਟੋਰ ਦਾ ਆਪਦੀ ਸ਼ਾਪ ਹੈ ਤੇ ਇਹਨਾਂ ਵੱਲੋਂ ਡਿਨਾਈ ਕੀਤਾ ਗਿਆ ਕਿ ਇਹਨਾਂ ਕੋਲੇ ਕੋਈ ਨਹੀਂ ਹੈ ਇੱਦਾਂ ਦੇ ਸੀਡਸ, ਬਟ ਚੈੱਕ ਕਰਨ ਤੇ ਪਾਇਆ ਗਿਆ ਕਿ ਐਕਸਪਾਇਰਡ ਸੀਡਸ ਨੇ, ਬਟ ਹਾਈਬ੍ਰਿਡ ਵੈਰਾਈਟੀ ਦੇ ਵੀ ਜਿਹੜੇ ਸੀਡਸ ਨੇ ਉਹ ਰੱਖਣੇ ਨਹੀਂ ਚਾਹੀਦੇ, ਗਵਰਨਮੈਂਟ ਵੱਲੋਂ ਬੈਨ ਹੈ ਤੇ ਭੋਲੇ ਕਿਸਾਨਾਂ ਨੂੰ ਇਹ ਵੇਚੇ ਜਾ ਸਕਦੇ ਨੇ ਤੇ ਉਸ ਤੋਂ ਬਾਅਦ ਅਗਰ ਇਹ ਉੱਗ ਜਾਂਦੇ ਨੇ, ਉਸ ਤੋਂ ਬਾਅਦ ਇਹਨਾਂ ਦੀ ਸੇਲ ਕਰਨਾ ਬਹੁਤ ਮੁਸ਼ਕਿਲ ਹੋ ਜਾਂਦਾ ਹੈ। ਤਾਂ ਇਸੇ punjab ਸਰਕਾਰ ਦੇ ਉਪਰਾਲਾ ਜਿਹੜਾ ਹੈ ਪਾਣੀ ਨੂੰ ਬਚਾਉਣ ਦਾ ਅਤੇ ਆਮ ਜਿਹੜੇ ਕਿਸਾਨ ਨੇ ਉਹਨਾਂ ਨੂੰ ਖੱਜਲ ਖੁਆਰੀ ਤੋਂ ਬਚਾਉਣ ਦਾ, ਉਸੇ ਉਪਰਾਲੇ ਦੇ ਅਧੀਨ ਅਸੀਂ ਇਸ ਸਟੋਰ ਦੀ ਚੈਕਿੰਗ ਕੀਤੀ ਹੈ। ਬਾਕੀ ਜੋ ਕਾਰਵਾਈ ਹੋਏਗੀ ਉਹ agriculture department, food supply department ਉਹ ਆਪਣੇ ਲੈਵਲ ਤੇ ਕਰੇਗਾ।